ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਅੱਜ ਹੈਗੀ ਆ ਤਰੀਕ ਚੌਵੀ ਮਈ ਦੋ ਹਜ਼ਾਰ ਚੌਵੀ ਨੂੰ ਵੀਡੀਓ ਬਣਾਉਣ ਲੱਗੇ ਆ। ਟਾਈਮ ਹੋ ਗਿਆ ਬਾਈ ਜੀ ਸਾਢੇ ਦਸ ਵੱਜ ਕੇ ਪੈਂਤੀ ਮਿੰਟ ਦਾ, ਕਿਉਂਕਿ ਜਿਹੜੀ ਆ ਅੱਜ ਕੈਨੇਡਾ ਆਸਟ੍ਰੇਲੀਆ ਦੀਆਂ ਜਿਹੜੀਆਂ ਫਲਾਈਟਾਂ ਜਿਨ੍ਹਾਂ ਨੇ ਇੱਕ ਤੋਂ ਦੋ ਦੇ ਵਿਚਕਾਰ ਤੋਂ ਉੱਡਣਾ ਹੈਗਾ, ਉਹਨਾਂ ਦੀ ਜਿਹੜੀ ਐਂਟਰੀ ਹੈ ਉਹ ਦਸ ਵਜੇ ਤੋਂ ਸਾਢੇ ਦਸ ਵਜੇ ਤੱਕ ਸੀ। ਦਸ ਵਜੇ ਖੁੱਲ੍ਹ ਗਈ ਸੀਗੀ, ਅੱਧੇ ਘੰਟੇ ਦੇ ਵਿੱਚ ਸਾਰੀਆਂ ਐਂਟਰੀਆਂ ਹੋ ਰਹੀਆਂ। ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਭਰਾਵੋ, ਇੱਕ ਅਸੀਂ ਦਸੰਬਰ 'ਚ ਵੀ ਵੀਡੀਓ ਬਣਾ ਕੇ ਪਾਈ ਸੀਗੀ ਵੀ ਇਹਦੇ ਵਿੱਚ ਦੇਖਿਆ ਕਿ ਹੁਣ ਜਿਹੜੀਆਂ ਮਈ ਇਨਟੇਕ ਦੀਆਂ ਕਲਾਸਾਂ ਸੀਗੀਆਂ, ਸਟੂਡੈਂਟਸ ਜਿਹੜੇ ਕੈਨੇਡਾ ਵਗੈਰਾ ਦੇ ਉਹ ਜਾ ਚੁੱਕੇ ਆ ਤਕਰੀਬਨ। ਹੁਣ ਕੁਛ ਕੁਛ ਹੈਗੇ ਆ ਜਿਹੜੇ ਜਿਹੜੇ ਸਤੰਬਰ ਇਨਟੇਕ ਤੇ ਮਈ ਇਨਟੇਕ ਦੇ ਜਾ ਰਹੇ ਨੇ। ਉਹਨਾਂ ਦੇ ਵਿੱਚ ਅੱਜ ਵੀ ਪੰਜਾਬੀ ਮੇਰੇ ਹਿਸਾਬ ਨਾਲ ਏਅਰਪੋਰਟ ਤੇ ਹੁਣ ਇਹ ਰਸ਼ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋ ਗਿਆ, ਕਿਉਂਕਿ ਐਂਟਰੀਆਂ ਹੋ ਗਈਆਂ। ਤੀਹ ਤੋਂ ਚਾਲੀ ਪਰਸੈਂਟ ਜਿਹੜੇ ਪੰਜਾਬੀ ਜਾ ਰਹੇ ਅੱਜ। ਆਹ ਜਿਹੜੇ ਹੈਗੇ ਨੇ ਜ਼ਿਆਦਾਤਰ ਮੁਸਲਮਾਨ ਭਾਈਚਾਰਾ, ਇਹ ਹੱਜ ਵਾਸਤੇ ਜਾ ਰਿਹਾ। ਇੱਕ ਅੱਠ ਨੰਬਰ ਸਪੈਸ਼ਲ ਗੇਟ ਇਹਨਾਂ ਖੋਲ੍ਹਿਆ ਹੋਇਆ, ਇੱਥੇ ਤੀਹ ਤੋਂ ਚਾਲੀ ਪਰਸੈਂਟ ਹੈ ਜਿਹੜੇ ਭਰਾ ਅੱਜ ਵੀ ਪੱਗਾਂ ਵਾਲੇ ਮਿਲ ਰਹੇ ਆ। ਤੁਹਾਨੂੰ ਦਿਖਾਉਣੇ ਆ ਅੱਗੇ ਚੱਲ ਕੇ। ਦੇਖੋ ਜੀ, ਇਹ ਜ਼ਿਆਦਾ ਕੋਈ ਬੱਚਿਆਂ ਨੂੰ ਜ਼ਿਆਦਾਤਰ ਛੱਡਣ ਆਏ ਹੋਏ ਆ, ਜਿਵੇਂ ਜੀਰੇ ਸਾਈਡ ਤੋਂ ਵੀ ਸਾਨੂੰ ਮਿਲੇ ਸੀ ਭਾਈ। ਆ ਦੇਖੋ ਸਰਦਾਰ ਕਿੰਨੇ ਆਪਣੇ ਹੈਗੇ, ਇਹ ਆਪ ਨਹੀਂ ਜਾ ਰਹੇ, ਇਹ ਆਪਣੇ ਬੱਚਿਆਂ ਨੂੰ ਚੜਾਉਣ ਵਾਸਤੇ ਜਾ ਰਹੇ ਨੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਕੋਈ ਸਟੂਡੈਂਟ ਵੀ ਦਿਖਾਉਣ ਦੀ। ਦੇਖੋ ਪਿੰਡਾਂ ਵਾਲੀ ਆ ਸਾਰੇ, ਗੁੜੀਆ ਜਾ ਰਹੀ ਹੈ ਬਾਈ ਦੀ, ਦੇਖ ਹੀ ਰਹੇ ਹੋ ਤੁਸੀਂ ਵੀ। ਮੇਰਾ ਕਹਿਣ ਦਾ ਮਕਸਦ ਇਹ ਸੀ ਭਰਾਵੋ ਵੀ ਪੰਜਾਬ ਜਿਹੜਾ ਦਿਨੋਂ ਦਿਨ ਖਾਲੀ ਹੋ ਰਿਹਾ, ਜਿਨ੍ਹਾਂ ਨੂੰ ਤੁਸੀਂ ਵੋਟਾਂ ਨਹੀਂ ਪਾਉਣੀਆਂ ਚਾਹੁੰਦੇ ਨਾ, ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਹੋ ਵੀ ਪੰਜਾਬ ਦੇ ਵਿੱਚ ਨਾ ਆਉਣ, ਕਬਜ਼ਾ ਨਾ ਹੋਵੇ, ਉਹ ਤਾਂ ਬਾਈ ਜੀ ਮੱਲੋ ਮੱਲੀ ਆ ਜਾਣਗੇ। ਜਦੋਂ ਸਾਰੇ ਜਿਹੜੇ ਪੰਜਾਬੀ ਬੈਠੇ ਹੋਏ ਬਾਹਰ, ਤੁਸੀਂ ਵੀ ਆਪਣੇ ਬੱਚਿਆਂ ਦੇ ਪਿੱਛੇ ਤੁਸੀਂ ਤੁਹਾਨੂੰ ਜਾਣਾ ਤੁਹਾਡੀ ਮਜਬੂਰੀ ਬਣ ਜੂਗੀ, ਸ਼ੌਕ ਨਹੀਂ ਹੋਣਾ ਅਦਰ ਸਟੇ ਜਿਹੜਾ ਕੰਟਰੀ ਦੇ ਵਿੱਚ ਜਾਣਾ ਤੁਹਾਡੀ ਨਾ। ਆਉਣ ਵਾਲੇ ਸਾਲਾਂ ਦੇ ਵਿੱਚ ਜਿਨ੍ਹਾਂ ਦੇ ਬੱਚੇ ਗਏ, ਭੈਣ ਭਾਈ ਸਾਰੇ ਗਏ, ਫਿਰ ਉਹਨਾਂ ਨੇ ਇੱਥੇ ਰਹਿ ਕੇ ਕਰਨਾ ਵੀ ਕੀ ਆ ਪੰਜਾਬ 'ਚ, ਜਦੋਂ ਬੱਚਿਆਂ ਦੀ ਖਾਤਰ ਹੀ ਅਗਲਾ ਫਿਰਦਾ ਹੈਗਾ। ਜਦੋਂ ਬੱਚੇ ਬਾਹਰ ਸੈਟਲ ਹੋ ਗਏ ਤਾਂ ਆਟੋਮੈਟਿਕਲੀ ਤੁਹਾਨੂੰ ਵੀ ਆਪਣੇ ਬੱਚਿਆਂ ਦੇ ਪਿੱਛੇ ਜਾਣਾ ਪੈਣਾ। ਦੇਖੋ ਅੱਜ ਵੀ ਜਿਹੜੇ, ਮੇਰਾ ਕਹਿਣ ਦਾ ਮਤਲਬ ਸੀ ਤੀਹ ਤੋਂ ਚਾਲੀ ਪਰਸੈਂਟ ਜਿਹੜੇ ਅੱਜ ਵੀ ਜਿਹੜੇ ਪੰਜਾਬ ਦੇ ਤੇ ਹਰਿਆਣੇ ਦੇ ਬੱਚੇ ਹੈਗੇ ਜਿਹੜੇ ਜਾ ਰਹੇ ਹੈਗੇ ਬਾਹਰ, ਕੋਈ ਸਟੂਡੈਂਟ ਵੀਜ਼ੇ ਤੇ, ਕੋਈ ਵਿਜ਼ਟਰ ਵੀਜ਼ੇ ਤੇ, ਕੋਈ ਭੈਣ ਭਾਈ ਨਾਲ, ਕਿਵੇਂ ਨਾ ਕਿਵੇਂ। ਇਹਦੇ ਬਾਰੇ ਤੁਸੀਂ ਆਪਣੇ ਆਪਣੇ ਵਿਚਾਰ ਲਾਜ਼ਮੀ ਦੱਸਣੇ ਆ ਵੀ ਤੁਹਾਨੂੰ ਕੀ ਲੱਗ ਰਿਹਾ ਵੀ ਕੀ ਜਿਹੜੀ ਇਹ ਰੀਤ ਪਈ ਹੋਈ ਹੈ ਵੀ ਇਹ ਸਹੀ ਹੈ ਜਾਂ ਗਲਤ ਹੈ। ਇਹਦੇ ਬਾਰੇ ਕਮੈਂਟ ਤੁਸੀਂ ਲਾਜ਼ਮੀ ਦੇਣੇ ਆ, ਆਪਣੇ ਆਪਣੇ ਵਿਊ ਲਾਜ਼ਮੀ ਦੇਣੇ ਆ। ਤੇ ਆਉਣ ਵਾਲੇ ਇਹ ਸਭ ਤੋਂ ਵੱਡਾ ਜਿਹੜਾ ਮੈਨੂੰ ਤਾਂ ਇਹ ਚਿੰਤਾ ਦਾ ਵਿਸ਼ਾ ਵੀ ਲੱਗ ਰਿਹਾ, ਜੇ ਇਸ ਤਰ੍ਹਾਂ ਚੱਲਦਾ ਰਿਹਾ ਤਾਂ ਇੱਥੇ ਪੰਜਾਬ ਤਾਂ ਬਾਈ ਜੀ ਆਟੋਮੈਟਿਕਲੀ ਖਾਲੀ ਹੋ ਜਾਣਾ, ਤੇ ਤੁਸੀਂ ਇੱਥੇ ਫਿਰ ਭਈਆਂ ਦਾ ਰਾਜ ਤਾਂ ਆਟੋਮੈਟਿਕਲੀ ਆ ਹੀ ਜਾਣਾ ਹੈਗਾ, ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂਗਾ। ਇਹ ਇੱਕ ਚਿੰਤਾ ਦਾ ਵਿਸ਼ਾ ਹੈ, ਇਸ ਤੇ ਆਪਣੇ ਆਪਣੇ ਵਿਚਾਰ ਕਮੈਂਟ ਲਾਜ਼ਮੀ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਜੇ ਕਿਸੇ ਭਰਾ ਨੂੰ ਵੀਡੀਓ ਚੰਗੀ ਲੱਗੀ ਤਾਂ ਆਪਣੇ ਵੀਡੀਓ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਦੇ ਆਪਣੇ ਆਪਣੇ ਵਿਚਾਰ ਸੁਣਨ ਨਾਲ ਕਿਸੇ ਨਾ ਕਿਸੇ ਦੇ ਮਨ ਤੇ ਤਾਂ ਕੋਈ ਗੱਲ ਚੜ੍ਹਦੀ ਹੈਗੀ ਹੈਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਜੀ। ਵੀਡੀਓ ਚੰਗੀ ਲੱਗੀ ਤਾਂ। ਸਾਰੇ ਭਰਾਵਾਂ ਦਾ, ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।